ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਅੱਜ ਅਸੀਂ ਗੱਲ ਕਰਨ ਲੱਗੇ ਹਾਂ ਪਾਣੀ ਵਾਲੀ ਟੈਂਕੀ ਦੀ, ਤਾਂ ਕਿ ਆਪਾਂ ਜਿਹੜੀ ਆਪਾਂ ਡੇਲੀ ਯੂਜ਼ ਕਰਦੇ ਹਾਂ ਪਾਣੀ, ਕਈ ਵਾਰੀ ਆਪਾਂ ਸਾਲ ਸਾਲ, 6-6 ਮਹੀਨੇ ਨਹੀਂ ਦੇਖਦੇ ਉਹਨੂੰ। ਅਤੇ ਅੱਜ ਮੈਂ ਸੋਚਿਆ ਚਲੋ ਟੈਂਕੀ ਦਾ ਦੇਖਦੇ ਹਾਂ ਕੀ ਹਾਲਾਤ ਨੇ। ਟੈਂਕੀ ਦੇ ਹਾਲਾਤ ਜੋ ਪਾਣੀ ਦੇ ਆ, ਉਹ ਬਹੁਤ ਹੀ ਖਰਾਬ ਹੋਏ ਪਏ ਆ। ਅਤੇ ਕਮ ਸੇ ਕਮ ਜ਼ਿਆਦਾ ਨਹੀਂ ਤਾਂ ਹਰੇਕ 3 ਜਾਂ 6 ਮਹੀਨਿਆਂ ਬਾਅਦ ਥੋੜ੍ਹਾ ਆਪਣੀ ਟੈਂਕੀ ਨੂੰ ਦੇਖਿਆ ਕਰੋ। ਉਹਦੇ 'ਚ ਕਈ ਵਾਰੀ ਮੋਟਰ ਥੱਲੋਂ ਗਾਰ ਵਗੈਰਾ ਚੱਕ ਲੈਂਦੀ ਆ ਜਾਂ ਥੋੜ੍ਹਾ ਥੋੜ੍ਹਾ ਕਰਕੇ ਵਿੱਚ ਰੇਤਾ ਜਮ੍ਹਾਂ ਹੁੰਦਾ ਰਹਿੰਦਾ ਅਤੇ ਉਹ ਕੀ ਆ, ਬਹੁਤਾ ਹੀ ਗੰਦਾ ਹੋ ਜਾਂਦਾ। ਪਾਣੀ 'ਚੋਂ ਬੜੀ ਸਮੈਲ ਮਾਰਦੀ ਹੈ। ਦੇਖਿਆ ਪਾਣੀ ਬੜਾ ਖਰਾਬ ਹੋ ਰਿਹਾ ਟੈਂਕੀ ਦਾ। ਸੋ ਅੱਜ ਆਪਾਂ ਟੈਂਕੀ ਸਾਫ਼ ਕਰਨ ਲੱਗੇ ਹਾਂ। ਥੋੜ੍ਹਾ ਆਪਣੀ ਸਿਹਤ ਦਾ, ਹਾਈਜਨ ਦਾ ਧਿਆਨ ਰੱਖਿਆ ਕਰੋ। ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਪਾਣੀ ਬਹੁਤ ਹੀ ਜ਼ਿਆਦਾ ਗੰਦਾ ਹੋ ਰੱਖਿਆ। ਇਹਦੇ ਨਾਲ ਕੀ ਪੂਰਾ ਲੋਹੇ ਦੀ ਜੋ ਜੰਗ ਹੈ, ਉਹ ਵਿੱਚ ਆਈ ਹੋਈ ਹੈ। ਹਾਂਜੀ ਦੋਸਤੋ, ਆਪਣੀ ਟੈਂਕੀ ਕੀ ਹੈ, ਬਿਲਕੁਲ ਸਾਫ਼ ਹੋ ਚੁੱਕੀ ਆ, ਬਿਲਕੁਲ ਡਰਾਈ ਹੋ ਗਈ। ਕੁਛ ਟਾਈਮ ਵਾਸਤੇ ਇਹਨੂੰ ਥੋੜ੍ਹਾ ਹਵਾ ਲੱਗਣ ਵਾਸਤੇ ਛੱਡਾਂਗੇ ਅਤੇ ਥੋੜ੍ਹੇ ਟਾਈਮ ਬਾਅਦ ਇਹ 'ਚ ਪਾਣੀ ਪਾਵਾਂਗੇ। ਸੋ ਵੀਰੋ, ਕਮ ਸੇ ਕਮ 3 ਮਹੀਨੇ ਜਾਂ 6 ਮਹੀਨੇ ਤੋਂ ਇੱਕ ਵਾਰ ਆਪਣੀ ਟੈਂਕੀ ਨੂੰ ਜ਼ਰੂਰ ਸਾਫ਼ ਕਰਿਆ ਕਰੋ, ਤਾਂ ਕਿ ਕਿਸੇ ਬਿਮਾਰੀ ਦਾ ਸ਼ਿਕਾਰ ਨਾ ਹੋ ਸਕੀਏ, ਕਿਉਂਕਿ ਪਾਣੀ ਨੀਚੋਂ ਵੀ ਕਈ ਵਾਰੀ ਖਰਾਬ ਆ ਜਾਂਦਾ ਹੁੰਦਾ। ਸੋ ਟੈਂਕੀ ਆਪਣੀ ਬਿਲਕੁਲ ਰੈਡੀ ਆ। ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ ਔਰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।